ਸਾਨੂੰ ਇਸ ਰਜਿਸਟਰੀ ਤੇ ਕਰਜ਼ਾ ਮਿਲ ਕੇ ਸਾਡੇ ਕੋਈ ਦੁੱਖ ਸੁੱਖ ਨੇ ਜਿਹੜੇ ਉਹ ਸੌਖੇ ਹੋ ਸਕਦੇ ਨੇ। ਉਹਦੇ ਉਲਟ ਅਸੀਂ ਜਾਂ ਤਾਂ ਪਿੰਡ ਦੇ ਕਿਸੇ ਚੌਧਰੀ ਕੋਲੇ ਜਾਂਦੇ ਹਾਂ ਕਰਜ਼ੇ ਲਈ, ਜਿਹਦੇ ਬਦਲੇ ਉਹ ਸਾਰੀ ਵਗਾਰ ਕਰਾਉਂਦਾ। ਉਹ ਕਹਿੰਦਾ ਵੀ ਭਾਈ ਤੇਰਾ ਚਾਚਾ ਗਿਆ ਹੋਇਆ ਖੇਤ ਨੂੰ, ਆ ਸਾਡੇ ਪੱਠੇ ਪਾ ਕੇ ਜਾਈਂ, ਕੁਤਰ ਕੇ ਵੀ ਜਾਈਂ। ਉਹ ਵਗਾਰ ਕਰਨੀ ਪੈਂਦੀ ਆ, ਵਿਆਜ ਤਾਂ ਦੇਣਾ ਹੀ ਪੈਂਦਾ। ਜੇ ਮਾਨਸਾ ਏਰੀਏ ਦੇ ਪਿੰਡਾਂ 'ਚ ਚਲੇ ਜਾਓ ਤਾਂ ਸੈਂਕੜੇ ਔਰਤਾਂ ਉਹ ਮਿਲੀਆਂ ਜਿਹੜੀਆਂ ਵਿਆਜ਼ ਵਿਆਜ ਦੇ ਵਿੱਚ ਗੋਹਾ ਕੂੜਾ ਕਰੀ ਜਾਂਦੀਆਂ ਨੇ, ਜਿਹਦੀ ਮੂਲ ਰਕਮ ਖੜੀ ਆ ਤੇ ਵਿਆਜ ਹੀ ਪੂਰਾ ਨਹੀਂ ਹੋ ਰਿਹਾ। ਆ ਬਟੜਿਆਣੇ ਪਿੰਡ ਦਾ ਕੱਲ ਇੱਕ ਕੇਸ ਆਇਆ, ਉਹਨੂੰ 7 ਸਾਲ ਹੋ ਗਏ, ਕੁੜੀ ਦੇ ਵਿਆਹ ਵਾਸਤੇ 80,000 ਰੁਪਇਆ ਫੜਿਆ ਸੀ। ਉਹ ਕਹਿੰਦਾ ਜਦੋਂ ਹੁਣ ਬਾਣੀਏ ਨਾਲ ਹਿਸਾਬ ਕੀਤਾ, ਉਹ ਕਹਿੰਦਾ 2.5 ਲੱਖ ਰੁਪਇਆ ਤੇਰੀ ਮੂਲ ਰਕਮ ਖੜੀ ਆ, ਹੁਣ ਵਿਆਜ ਨਾ ਬਣ ਗਈ, ਤੇ 7 ਸਾਲ ਉਹਦੀ ਦੁਕਾਨ ਤੇ ਉਹਦੇ ਸ਼ੈਲਰ ਦੇ ਵਿੱਚ ਨੌਕਰੀ ਕਰ ਲਈ।